ਕੀ ਗੱਲ
ਓਏ ਆਹ ਜੱਬ ਖਾਨਾ ਲਿਆਂਦਾ ਈ ਕੁੜੀ ਵਾ, ਬਾਹਾਂ ਲੈ ਲਈਆਂ, ਨਾ ਕੁੱਟੇ, ਨਾ ਲੈਣਾ ਨਾ ਦੇਣਾ ਤੇ ਆਪਾਂ।
ਲਓ ਵੀਰ ਜੀ, ਅੱਜ ਤੁਸੀਂ ਠੇਲੇ ਦੀ ਵੀਡੀਓ ਬਹੁਤ ਟਾਈਮ ਬਾਅਦ ਵੇਖਣ ਲੱਗੇ ਜੇ। ਇਹਨੂੰ ਆਪਾਂ ਬੜੇ ਚਿਰ ਦਾ ਘਰੇ ਡੱਕਿਆ ਸੀ, ਕਿਉਂਕਿ ਇਹਦੇ ਇੰਜਨ ਦਾ ਕੰਮ ਹੋਣ ਵਾਲਾ ਸੀ ਤੇ ਇੰਨਾ ਖਰਚਾ ਆਪਾਂ ਪੱਲਿਓਂ ਲਾ ਨਹੀਂ ਸਕਦੇ। ਹੁਣ ਇਹਨੂੰ ਸੜਕ ਦਾ ਠੇਕਾ ਮਿਲ ਗਿਆ ਏ। ਇਹਦੀ ਰਿਪੇਅਰ ਤੇ ਜਿੰਨਾ ਵੀ ਖਰਚਾ ਆਇਆ, ਸਾਰਾ ਹੀ ਠੇਕੇਦਾਰ ਨੇ ਲਾਇਆ ਏ। ਜੋ ਵੀ ਇਹਦਾ ਤੇਲ ਬਦਲਿਆ ਗਿਆ ਏ, ਜਿੰਨਾ ਵੀ ਇਹਦੇ ਰਿੰਗ ਪਿਸਟਨ ਦਾ ਕੰਮ ਹੋਇਆ ਏ, ਹੁਣ ਤੱਕ ਇਹ ਤੇ ਲੱਖਾਂ ਹੀ ਰੁਪਈਆ ਖਰਚਾ ਆ ਗਿਆ ਏ, ਕਿਉਂਕਿ ਇਹਦਾ ਸਪੇਅਰ ਪਾਰਟ ਬਹੁਤ ਮਹਿੰਗਾ ਏ ਤੇ ਸਾਰਾ ਹੀ ਸਪੇਅਰ ਪਾਰਟ ਬਾਹਰੋਂ ਮੰਗਾਇਆ ਗਿਆ ਏ। ਤੇ ਤੁਸੀਂ ਵੇਖ ਹੀ ਰਹੇ ਜੇ ਕਿੱਦਾਂ ਪੱਥਰ ਨੂੰ ਕੁੱਟ-ਕੁੱਟ ਕੇ ਉਹਦੀ ਬਜਰੀ ਬਣਾਈ ਜਾਂਦਾ ਏ। ਆ ਜਿਹੜਾ ਪਿੱਛੇ ਠੇਲਾ ਖੜਾ ਏ ਤੇ ਬਸ ਸੜਕ ਨੂੰ ਪੱਧਰ ਕਰਨ ਦੇ ਕੰਮ ਹੀ ਆਉਂਦਾ ਏ, ਪਰ ਭਾਬੀ ਚੁੰਮੇ ਵਾਲੀ ਵਾਲਾ ਸਟੈਪ ਨਹੀਂ ਮਾਰਨ ਵੜਦਾ। ਆਪਣੀ ਸਰਕਾਰ ਨੂੰ ਇੱਕ ਵਾਰ ਫੇਰ ਅਪੀਲ ਆ ਕਿ ਇਹ ਤੇ ਸਬਸਿਡੀ ਦਿੱਤੀ ਜਾਵੇ ਤਾਂ ਜੋ ਹੋਰ ਵੀ ਕਿਸਾਨ ਇਹ ਤੋਂ ਫਾਇਦਾ ਚੁੱਕ ਸਕਣ।